ਨੇ ਕਹਿਣਾ, ਨਹੀਂ, ਅਸੀਂ ਤਾਂ 8 ਲੱਖ ਵਾਲੇ ਨੂੰ ਦਵਾਂਗੇ। ਪਹਿਲੇ ਬੇਵਕੂਫ ਆਪ ਸਰਕਾਰ ਪਹਿਲਾਂ ਹੀ ਬਹੁਤ ਬਣਾ ਚੁੱਕੀ ਹੈ। 1000 ਰੁਪਿਆ ਦਵਾਂਗੇ, ਫਾਰਮ ਭਰ ਲਏ, ਉਹਨਾਂ ਦੇ ਡਾਟੇ ਇਕੱਠੇ ਕਰ ਲਏ। ਤੁਸੀਂ ਦੇਖੋ, ਸਾਰੀ ਦਿੱਲੀ ਦੀ ਗਵਰਨਮੈਂਟ ਇੱਥੇ ਆ ਕੇ ਬੈਠੀ ਹੋਈ ਹੈ ਜੀ, ਚਾਹੇ ਉਹ ਕੇਜਰੀਵਾਲ ਜੀ ਨੇ, ਚਾਹੇ ਸਿਸੋਦੀਆ ਜੀ ਨੇ। ਜਦ ਦੀ ਰਾਜਪੁਰਾ ਰੈਲੀ ਹੋਈ ਹੈ, ਫਤਿਹ ਰੈਲੀ, ਉਹਦੇ ਵਿੱਚ 3 ਗੁਣਾ ਜ਼ਿਆਦਾ ਲੋਕ ਸੰਭਾਵਨਾ ਤੋਂ ਵੱਧ ਆਏ। ਉਹਨਾਂ ਨੂੰ ਦੇਖ ਕੇ ਬੁਖਲਾਹਟ ਹੋ ਗਈ। ਤੇ ਇਹਨਾਂ ਲੋਕਾਂ ਨੂੰ ਤਕਲੀਫ ਹੀ ਇਸੇ ਚੀਜ਼ ਦੀ ਹੈ ਕਿ BJP ਪਹਿਲੇ ਤਾਂ ਸ਼ਹਿਰਾਂ ਸੀਗੀ, ਹੁਣ ਪਿੰਡਾਂ 'ਚ ਵੀ ਵੜ ਗਈ।
Aone Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜ਼ੀਰਕਪੁਰ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਭਾਜਪਾ ਦੇ ਸੀਨੀਅਰ ਨੇਤਾ ਸੰਜੀਵ ਖੰਨਾ, ਜੋ ਕਿ ਡੇਰਾਬੱਸੀ ਹਲਕਾ ਇੰਚਾਰਜ ਨੇ ਤੇ ਨਾਲ ਨਾਲ ਪੰਜਾਬ ਭਾਜਪਾ ਦੇ ਸੂਬਾ ਸਕੱਤਰ ਵੀ ਨੇ ਤੇ ਬੇਬਾਕ ਬੋਲਣ ਲਈ ਉਹ ਹਮੇਸ਼ਾ ਹੀ ਜਾਣੇ ਜਾਂਦੇ ਨੇ। ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਜੋ ਪਿਛਲੇ ਦਿਨੀ ਭਾਜਪਾ ਵਿੱਚ ਹੋਇਆ ਤੇ ਜੋ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਨਾਲ ਕੀਤਾ, ਉਸ ਬਾਰੇ ਅਸੀਂ ਸਾਰੀ ਜਾਣਕਾਰੀ ਲਵਾਂਗੇ, ਜਿਹਦੇ ਵਿੱਚ ਵੋਟ ਜੋ ਆਪਣਾ ਰਾਸ਼ਨ ਕਾਰਡ ਜੋ ਹੈ ਉਹ ਕੱਟੇ ਗਏ ਤੇ ਉਸ ਦੇ ਬਾਅਦ ਕਈ ਨੇਤਾਵਾਂ ਨੂੰ ਜੋ ਹੈ ਡਿਟੇਨ ਕੀਤਾ ਗਿਆ। ਇਸ ਬਾਰੇ ਸਾਰੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਸ ਚੀਜ਼ ਨੂੰ ਉਹ ਇੱਕ ਸੂਬਾ ਸਕੱਤਰ ਤੇ ਹਲਕਾ ਇੰਚਾਰਜ ਹੋਣ ਦੇ ਨਾਤੇ ਕਿਸ ਤਰ੍ਹਾਂ ਦੇਖਦੇ ਨੇ। ਖੰਨਾ ਜੀ, ਸਭ ਤੋਂ ਪਹਿਲਾਂ ਤੁਹਾਡਾ aone Punjabi ਤੇ ਬਹੁਤ-ਬਹੁਤ ਸਵਾਗਤ ਹੈ ਸਰ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਤੇ ਸਰ, ਜਿਸ ਤਰ੍ਹਾਂ ਕਿ ਪਿਛਲੇ ਦਿਨ ਹੀ ਹੋਇਆ, ਆਪਾਂ ਗੱਲ ਕਰੀਏ ਰਾਸ਼ਨ ਕਾਰਡ ਕੱਟਣ ਦੀ, ਜੋ ਪੰਜਾਬ ਸਰਕਾਰ ਨੇ ਇੱਕ ਆਪਸ ਵਿੱਚ ਘਮਸਾਨ ਚੱਲ ਰਿਹਾ ਸੀਗਾ, ਉਸ ਚੀਜ਼ ਨੂੰ ਸਰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਲੱਕੀ ਜੀ, ਗੱਲ ਇਹ ਹੈ ਕਿ ਇੱਕ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਹੈ ਸੈਂਟਰ ਦਾ ਉਹਦੇ ਵਿੱਚ ਬਿਲਕੁਲ ਇਹ ਪ੍ਰਾਵਧਾਨ ਹੈ, ਬਿਲਕੁਲ ਕਲੀਅਰ ਕੱਟ, ਥੋਪੀ ਜਾਓ ਜਿਸ ਮਰਜ਼ੀ ਤੇ।
ਜੀ,
ਉਹਦੇ ਵਿੱਚ ਇਹ ਹੈ ਕਿ ਸੂਬਾ ਸਰਕਾਰ ਨੇ ਇਹ ਨਿਸ਼ਚਿਤ ਕਰਨਾ ਹੈ ਕਿ ਆਪਾਂ ਰਾਸ਼ਨ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਕਿਹਦਾ ਕਾਰਡ ਬਣਾਉਣਾ, ਕਿਹਦਾ ਕਾਰਡ ਨਹੀਂ ਬਣਾਉਣਾ। ਸੈਂਟਰ ਸਰਕਾਰ ਦਾ ਕੰਮ ਨਹੀਂ ਹੈ ਕਾਰਡ ਬਣਾਉਣਾ। ਸੈਂਟਰ ਸਰਕਾਰ ਨੇ ਨਿਸ਼ਚਿਤ ਕਰਤਾ ਵੀ 5 ਲੱਖ ਰੁਪਏ ਦੀ ਆਮਦਨੀ ਤੱਕ ਦੇ ਬੰਦੇ ਨੂੰ ਤੁਸੀਂ ਰਾਸ਼ਨ ਫ੍ਰੀ ਦਿਓ। ਸੂਬਾ ਸਰਕਾਰ ਨੇ ਕਹਿਣਾ, ਨਹੀਂ, ਅਸੀਂ ਤਾਂ 8 ਲੱਖ ਵਾਲੇ ਨੂੰ ਦਵਾਂਗੇ, ਦੇ ਸਕਦੇ ਹਾਂ, 3 ਲੱਖ ਵਾਲੇ ਨੂੰ ਦਵਾਂਗੇ, ਦੇ ਸਕਦੇ ਹਾਂ। ਸੈਂਟਰ ਦਾ ਇਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਹੈ। ਜਿੱਥੇ ਸੈਂਟਰ ਸਰਕਾਰ ਪੂਰੇ ਪੰਜਾਬ ਵਿੱਚ 1 ਕਰੋੜ 55 ਲੱਖ ਬੰਦਿਆਂ ਨੂੰ ਰਾਸ਼ਨ ਵਿਤਰਿਤ ਕਰ ਸਕਦੀ ਹੈ, ਕਿ ਉਹ 8 ਲੱਖ ਬੰਦਿਆਂ ਨੂੰ ਹੋਰ ਨਹੀਂ ਦੇ ਸਕਦੀ, ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ 80 ਕਰੋੜ ਬੰਦਿਆਂ ਨੂੰ ਰਾਸ਼ਨ ਵੰਡ ਰਹੀ ਹੈ? ਉਹਦੇ ਵਾਸਤੇ ਤਾਂ ਊਂਠ ਦੇ ਮੂੰਹ 'ਚ ਜੀਰਾ ਸਮਾਨ ਹੈ। ਤੁਸੀਂ ਗੱਲ ਸਮਝੋ। ਤੇ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਅਨਪੜ੍ਹ ਲੋਕਾਂ ਨੂੰ, ਬਿਨਾਂ ਪੜ੍ਹੇ ਲਿਖੇ ਲੋਕਾਂ ਨੂੰ, ਮਜ਼ਦੂਰੀ ਕਰਨ ਵਾਲੇ, ਦਿਹਾੜੀ ਕਰਨ ਵਾਲੇ ਲੋਕਾਂ ਨੂੰ, ਜਿਨ੍ਹਾਂ ਨੂੰ ਨਹੀਂ ਸਮਝ ਹੈ, ਉਹਨਾਂ ਨੂੰ ਜਿੰਨਾ ਮਰਜ਼ੀ ਬੇਵਕੂਫ ਬਣਾ ਲਓ। ਪਹਿਲੇ ਬੇਵਕੂਫ ਆਪ ਸਰਕਾਰ ਪਹਿਲਾਂ ਹੀ ਬਹੁਤ ਬਣਾ ਚੁੱਕੀ ਹੈ। 1000 ਰੁਪਿਆ ਦਵਾਂਗੇ, ਫਾਰਮ ਭਰ ਲਏ, ਉਹਨਾਂ ਦੇ ਡਾਟੇ ਇਕੱਠੇ ਕਰ ਲਏ, ਉਹਨਾਂ ਦਾ ਗਲਤ ਇਸਤੇਮਾਲ ਕਰ ਲਿਆ ਤੇ ਆਪਣੀਆਂ ਉਹਨਾਂ ਨੂੰ ਸਿਵਾਏ ਬੈਨਰ ਪੋਸਟਰ ਲਗਵਾਉਣ ਤੋਂ ਇਲਾਵਾ ਔਰ ਕਾਰਾਂ ਖਰੀਦਣ ਤੋਂ ਇਲਾਵਾ ਕੋਈ ਕੰਮ ਨਹੀਂ ਹੈ।
ਉਹ ਪੰਜਾਬ ਨੂੰ ਬੁਰੀ ਤਰੀਕੇ ਨਾਲ ਲੁੱਟ ਰਹੇ ਨੇ, ਚਾਹੇ ਉਹ ਰਿਸ਼ਵਤਖੋਰੀ ਹੈ, ਚਾਹੇ ਹੋਰ ਤਰ੍ਹਾਂ ਦੇ ਨਵੇਂ-ਨਵੇਂ ਰੋਜ਼ ਤਰੀਕੇ ਅਪਣਾਉਂਦੇ ਹੈ। ਉਹ ਕਹਿੰਦੇ ਇਹਨੂੰ ਦੇਖੋ ਕਿਸ ਤਰੀਕੇ ਨਾਲ ਆਪਾਂ ਲੁੱਟ ਸਕਦੇ ਹਾਂ। ਤੁਸੀਂ ਦੇਖੋ, ਸਾਰੀ ਦਿੱਲੀ ਦੀ ਗੌਰਮੈਂਟ ਇੱਥੇ ਆ ਕੇ ਬੈਠੀ ਹੋਈ ਹੈ, ਚਾਹੇ ਉਹ ਕੇਜਰੀਵਾਲ ਜੀ ਨੇ, ਚਾਹੇ ਸਿਸੋਦੀਆ ਜੀ ਨੇ। ਸਿਸੋਦੀਆ ਜੀ ਤਾਂ ਤੁਹਾਡੇ ਸਾਹਮਣੇ ਸਾਫ਼ ਬੋਲ ਰਹੇ ਆ, ਸਾਮ ਦਾਮ ਦੰਡ ਭੇਦ, ਸੱਚ ਝੂਠ। ਆਪਣੀ ਇੱਕ ਮੀਟਿੰਗ ਦੇ ਵਿੱਚ ਆਪਣੇ ਸਾਰੇ ਐਮਐਲਏਜ਼ ਨੂੰ ਪੁੱਛ ਰਹੀ ਹੈ ਵੀ ਆਪ ਇਲੈਕਸ਼ਨ ਜੀਤਨੇ ਕੇ ਲਈ ਸਭ ਕਰੋਗੇ? ਉਹ ਸਾਰੇ ਕਹਿੰਦੇ ਹਾਂਜੀ ਹਾਂਜੀ ਕਰੋਗੇ। ਉਹ ਕਹਿੰਦਾ 40 ਅਲੀ ਬਾਬਾ ਔਰ 40 ਚੋਰ, ਅਲੀ ਬਾਬਾ ਬੋਲ ਰਿਹਾ, 40 ਚੋਰ ਹੱਥ ਚੱਕ ਰਹੇ ਨੇ। ਤੁਸੀਂ ਇਸ ਤਰ੍ਹਾਂ ਦੀ ਸਰਕਾਰ ਦੇ ਵਿੱਚ ਆਪਾਂ ਇਹ ਪੰਜਾਬ ਇਸ ਵਕਤ ਚੱਲ ਰਿਹਾ ਹੈ, ਉਹ ਰੋਜ਼ ਆਪਾਂ ਗਰੀਬੀ ਰੇਖਾ 'ਚ ਨੀਚੇ ਦੀ ਤਰਫ ਜਾ ਰਹੇ ਹਾਂ ਔਰ ਸਾਡੇ ਸਾਰਿਆਂ ਦੇ ਸਿਰ ਤੇ ਕਰਜ਼ਾ ਹਰ ਬੰਦੇ ਦੇ, ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ, ਉਹ ਪ੍ਰਤੀ ਬੰਦਾ ਹਰ ਰੋਜ਼ ਕਰਜ਼ਾ ਵੱਧ ਰਿਹਾ, ਘਟ ਨਹੀਂ ਰਿਹਾ। ਕਈ ਜੋ ਤੁਸੀਂ ਮਰਜ਼ੀ ਜਾਓ ਵੀ ਰਾਸ਼ਨ ਕਾਰਡ ਕੱਟ ਤੇ ਫਲਾਣਾ ਹੋ ਗਿਆ, ਦਾਲ ਆਟਾ ਸਕੀਮ ਗਲਤ ਹੈ। ਔਰ ਜਿੱਥੇ ਤੁਸੀਂ ਦੂਸਰੀ ਗੱਲ ਮੈਨੂੰ ਪੁੱਛੀ ਹੈ ਕਿ ਵੀ ਜਿਹੜੇ ਡਿਟੇਨਡ ਕੀਤੇ ਜਾ ਰਹੇ ਹੈ, ਇਹ ਵੀ ਦੇਖੋ ਸਾਡੀਆਂ ਸਕੀਮਾਂ 6-7 ਮਹੀਨੇ ਤੋਂ ਲਗਾਤਾਰ ਚੱਲ ਰਹੀਆਂ।
ਸਰ, ਫਿਰ ਹੁਣ ਹੀ ਕਾਰਵਾਈ ਕਿਉਂ?
ਹੁਣ ਜਦ ਦੀ ਰਾਜਪੁਰਾ ਰੈਲੀ ਹੋਈ ਹੈ, ਫਤਿਹ ਰੈਲੀ, ਉਹਦੇ ਵਿੱਚ 3 ਗੁਣਾ ਜ਼ਿਆਦਾ ਲੋਕ ਸੰਭਾਵਨਾ ਤੋਂ ਵੱਧ ਆਏ। ਉਹਨਾਂ ਨੂੰ ਦੇਖ ਕੇ ਬੁਖਲਾਹਟ ਹੋ ਗਈ।
ਮਤਲਬ ਉਹ ਵਾਲੀ ਰੈਲੀ ਜੋ ਹੈ ਇੱਕ ਟਰਨਿੰਗ ਪੁਆਇੰਟ ਬਣੀ 2027 ਦੇ ਆਗਾਜ਼ ਦਾ?
ਬਿਲਕੁਲ ਬਣੀ, ਬਿਲਕੁਲ ਬਣੀ। ਉੱਥੇ ਹਰ ਡਿਸਟ੍ਰਿਕਟ ਪਟਿਆਲਾ ਦੇ ਹਰ ਉਸ ਨੇਤਾ ਨੇ, ਛੋਟੇ ਤੋਂ ਵੱਡੇ ਕਾਰਜਕਰਤਾ ਨੇ, ਔਰ ਜਿਨ੍ਹਾਂ ਦਾ ਭਾਜਪਾ ਦੇ ਪ੍ਰਤੀ, ਕਿਸਾਨਾਂ ਦਾ ਭਾਜਪਾ ਦੇ ਪ੍ਰਤੀ ਜਿਹੜਾ ਨਵਾਂ ਬਦਲਾਵ ਹੈ, ਜਿਹੜਾ ਉਹਨਾਂ ਦੇ ਮਨ 'ਚ ਨਵਾਂ ਭਾਵ ਪੈਦਾ ਹੋਇਆ ਹੈ, ਉਹਦੇ ਵਿੱਚ ਉਹ ਲੋਕ ਇਕੱਠੇ ਹੋਏ ਉੱਥੇ। ਤੁਸੀਂ ਉਸ ਰੈਲੀ ਨੂੰ ਇਹ ਨਹੀਂ ਕਿ ਅਖੀਰਲੇ 10 ਮਿੰਟ ਦੀ ਫੋਟੋ ਖਿੱਚ ਕੇ ਤੇ ਪੀਟੀਸੀ ਚੈਨਲ ਤੇ ਦਿਖਾ ਕੇ ਤੇ ਫੇਲ ਕਰਨ ਦੀ ਕੋਸ਼ਿਸ਼ ਕਰੋ। ਸਾਡੇ ਕੋਲ 1 ਲੱਖ ਫੋਟੋ ਹੈਗੀ ਉਹਦੀ, ਉਸ ਰੈਲੀ ਦੀ, ਜਿਹੜੀ ਡਰੋਨ ਨਾਲ ਵੀ ਫੋਟੋਆਂ ਨੇ। ਇੰਨੇ ਜ਼ਿਆਦਾ ਲੋਕ ਸੀ ਕਿ ਅੱਗੇ ਨੀਚੇ ਭੁੰਜੇ ਬਿਠਾਣੇ ਪਏ, ਉਹ ਲੋਕ ਖੁਸ਼ ਹੋ ਕੇ ਬੈਠੇ। ਘੱਟੋ ਘੱਟ 500 ਬੰਦਾ ਤਾਂ ਅੱਗੇ ਬੈਠਾ ਸੀਗਾ। ਸਾਰੇ ਨੇ ਦੇਖਿਆ, ਮੈਂ ਸਟੇਜ ਤੇ ਬੈਠਾ ਸੀ ਔਰ ਸਾਹਮਣੇ ਦਿਖਾਈ ਪੈ ਰਿਹਾ, ਗੈਲਰੀਆਂ ਭਰੀਆਂ, ਰਸਤੇ ਭਰੇ, ਦੁਨੀਆ ਬਾਹਰ ਖੜੀ ਹੈ। ਇਸ ਤੋਂ ਜ਼ਿਆਦਾ ਹੋਰ ਉਤਸ਼ਾਹ ਕੀ ਹੋ ਸਕਦਾ ਹੈ?
ਖੰਨਾ ਜੀ, ਇੱਕ ਚੀਜ਼ ਉੱਥੇ ਹੋਰ ਵੀ ਦੇਖਣ ਨੂੰ ਮਿਲੀ, ਜਿਹੜੇ ਕਿਸਾਨ ਤੁਹਾਡੇ ਵਿਰੋਧ ਵਿੱਚ ਜੋ ਹੈ ਬਰੂਹਾਂ ਤੇ ਬੈਠੇ ਸੀਗੇ, ਉਸ ਰੈਲੀ ਵਿੱਚ ਕਿਤੇ ਨਾ ਕਿਤੇ ਉਹ ਵੀ ਭਾਜਪਾ ਦਾ ਝੰਡਾ ਚੱਕ ਕੇ ਤੇ ਭਾਜਪਾ ਜਿੰਦਾਬਾਦ ਦੇ ਬੋਲਦੇ ਹੋਏ ਵੀ ਦਿਖੇ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕਿਸਾਨ ਮੋਰਚਿਆਂ ਦੇ ਬੜੇ ਲੋਕ ਜਿਹੜਾ ਖਾਸ ਕਰ ਪਹਿਚਾਣੇ ਜਾਂਦੇ ਨੇ ਆਪਣੀ ਇੱਕ ਖਾਸ ਪਹਿਰਾਵੇ ਤੋਂ, ਹਰੀਆਂ ਪੱਗਾਂ ਤੋਂ, ਉਹ ਲੋਕ ਮੈਨੂੰ ਉੱਥੇ ਬਹੁਤ ਦਿਖਾਈ ਦਿੱਤੇ। ਬੜੇ ਜੋਸ਼ ਨਾਲ ਆ ਗਏ, ਬੜੇ ਝੰਡੇ ਚੁੱਕੇ ਹੋਏ ਸੀ ਉਹਨਾਂ ਨੇ BJP ਦੇ ਹੱਥ ਦੇ ਵਿੱਚ, ਤੇ ਦੂਰੋਂ ਝੰਡੇ ਹਿਲਾ ਹਿਲਾ ਕੇ ਜੈਕਾਰੇ ਲਗਾ ਰਹੇ ਸੀ, ਜੈ ਘੋਸ਼ ਕਰ ਰਹੇ ਸੀਗੇ।
ਜੀ।
ਤੇ ਇਹਨਾਂ ਲੋਕਾਂ ਨੂੰ ਤਕਲੀਫ ਹੀ ਇਸੇ ਚੀਜ਼ ਦੀ ਹੈ ਕਿ BJP ਪਹਿਲੇ ਤਾਂ ਸ਼ਹਿਰਾਂ ਸੀਗੀ, ਹੁਣ ਪਿੰਡਾਂ 'ਚ ਵੀ ਵੜ ਗਈ, ਖੁੰਡ ਚਰਚਾ ਦਾ ਵਿਸ਼ੇ ਬਣ ਗਈ। ਉੱਥੋਂ ਇਹਨਾਂ ਨੂੰ ਤਕਲੀਫ ਜ਼ਿਆਦਾ ਹੋਈ, ਇਹਨਾਂ ਨੂੰ ਕੁਝ ਹੋਰ ਸਮਝ ਆਈ ਨਹੀਂ। ਸ਼ੁਰੂ ਆਯੁਸ਼ਮਾਨ ਕਾਰਡ ਦੇ ਵਿੱਚ ਇਹਨਾਂ ਨੂੰ ਕੁਝ ਫੀਸਦੀ ਵਿੱਚੋਂ ਹਿੱਸਾ ਦੇਣਾ ਪੈਂਦਾ ਹੈ। ਇਹ ਕਹਿੰਦੇ ਪੈਸਾ ਸਾਡੇ ਕੋਲ ਪਹਿਲਾਂ ਹੀ ਨਹੀਂ, ਇਹ ਤਾਂ ਪਿਛਲੇ 6 ਮਹੀਨੇ ਤੋਂ ਚੁੱਪਚਾਪ ਅੰਦਰ ਹੀ ਅੰਦਰ ਕਾਰਡ ਬਣਾਈ ਜਾਂਦੇ ਨੇ, ਤੇ ਪੈਸੇ ਕਿੱਥੋਂ ਲਿਆਵਾਂਗੇ?
ਸਰ, ਆਯੁਸ਼ਮਾਨ ਕਾਰਡ ਦੇ ਐਵਜ ਵਿੱਚ ਪੰਜਾਬ ਸਰਕਾਰ ਨੇ 10 ਲੱਖ ਰੁਪਏ ਦਾ ਇੱਕ ਹੋਰ ਜੋ ਹੈ ਪੱਤਾ ਖੇਲਿਆ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਪੱਤੇ ਦਾ ਜਿੰਨੇ ਮਰਜ਼ੀ ਖੇਡੀ ਜਾਣ, ਹੁਣ ਪੱਤੇ 'ਚ ਇਹ ਦੇਖਣਾ ਜੋਕਰ ਨਿਕਲਿਆ ਕਿ ਯੱਕਾ ਨਿਕਲਿਆ, ਠੀਕ ਹੈ ਨਾ ਜੀ। ਪੱਤੇ ਤਾਂ ਉਹ ਜਿੰਨੇ ਮਰਜ਼ੀ ਖੇਡੀ ਜਾਣ, ਜੇ ਲੋਕਾਂ ਨੂੰ ਕੁਝ ਦਵਾਲ ਹੋਣਗੇ ਤਾਂ ਦੀ ਗੱਲ ਹੈ। ਘੋਸ਼ਣਾ ਇਹਨਾਂ ਤੋਂ ਜਿੰਨੀ ਮਰਜ਼ੀ ਕਰਾ ਲਓ, ਇਹ ਖਾ ਪੀ ਕੇ ਸਾਰੀ ਘੋਸ਼ਣਾ ਕਰੀ ਜਾਂਦੇ ਨੇ, ਇਹਨਾਂ ਨੂੰ ਕੀ ਪਤਾ ਹੈ। ਅੱਜ ਪੰਜਾਬ ਭ੍ਰਸ਼ਟਾਚਾਰ ਨਾਲ ਲਿਪਤ ਹੈ, ਅੱਜ ਪੰਜਾਬ ਪੂਰਾ ਸਾਡਾ ਨਸ਼ਿਆਂ ਨਾਲ ਲਿਪਤ ਹੈ, ਹੈ ਨਾ। ਤੇ ਨਸ਼ਿਆਂ ਦੇ ਵਿਰੁੱਧ ਅਭਿਆਨ ਚਲਾ ਰਹੇ। ਕਾਹਦਾ ਨਸ਼ਿਆਂ ਦੇ ਵਿਰੁੱਧ? ਤੁਸੀਂ ਜੀਰਕਪੁਰ ਜਾਓ, ਮੈਂ ਤੁਹਾਨੂੰ 20 ਜਗ੍ਹਾ ਦਿਖਾ ਦਿੰਦਾ ਜਿੱਥੇ ਸ਼ਾਮ ਨੂੰ ਨਸ਼ਾ ਵਿਕਦਾ ਹੈ। ਜਿਹੜੀ ਮਰਜ਼ੀ ਪ੍ਰਸ਼ਾਸਨ ਨੂੰ ਕਹਿ ਦਿਓ, ਸਾਰਿਆਂ ਦੀ ਮਿਲੀ ਭਗਤ ਹੈ। ਕਿਹੜੇ ਨੂੰ ਨਹੀਂ ਪਤਾ, ਕਿਸੇ ਦੀ ਮਿਲੀ ਭੁਗਤ ਤੋਂ ਬਿਨਾਂ ਨਸ਼ਾ ਵਿਕ ਹੀ ਨਹੀਂ ਸਕਦਾ, ਸ਼ਰੇਆਮ ਨਸ਼ਾ ਵਿਕਦਾ ਹੈ।
ਜੀ।
ਔਰ ਨਸ਼ਾ ਕਰਕੇ ਉਹ ਦਿਨ ਦਿਹਾੜੇ ਸਨੈਚਿੰਗਸ ਹੁੰਦੀਆਂ, ਸੁਨਿਆਰਿਆਂ ਦੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ, ਮਾਤਾ ਭੈਣਾਂ ਦੀਆਂ ਚੈਨਾਂ ਖਿੱਚੀਆਂ ਜਾਂਦੀਆਂ, ਚਲਦੇ ਬੱਚਿਆਂ ਦੇ ਹੱਥੋਂ ਮੋਬਾਈਲ ਖਿੱਚੇ ਜਾਂਦੇ। ਕੌਣ ਕਰਦਾ? ਘਰਾਂ ਦੇ ਨਲਕੇ ਤੋੜੇ ਜਾਂਦੇ ਆ, ਤਾਰਾਂ ਖਿੱਚੀਆਂ ਜਾਂਦੀਆਂ ਬਿਜਲੀ ਦੀ। ਕੌਣ ਕਰਦੇ ਨੇ? ਨਸ਼ੇੜੀ ਕਰਦੇ ਨੇ। ਜਿਨ੍ਹਾਂ ਦਾ ਨਸ਼ਾ ਪੂਰਾ ਨਹੀਂ ਹੁੰਦਾ, ਘਰੋਂ ਪੈਸੇ ਚੋਰੀ ਕਰ ਕਰਕੇ ਥੱਕ ਗਏ ਨੇ, ਮਾਂ-ਬਾਪ ਵੀ ਕੰਗਾਲ ਹੋ ਗਏ ਨੇ। ਤੇ ਤੁਹਾਨੂੰ ਪਤਾ ਹੈ ਕਿ ਅੱਜ ਪੰਜਾਬ ਸਾਡਾ ਕਿਸ ਦੌਰ ਤੇ ਜਾ ਰਿਹਾ। ਅੱਜ ਪਹਿਲੇ ਪਾਇਦਾਨ ਤੋਂ 20ਵੇਂ ਪਾਇਦਾਨ ਤੇ ਪਹੁੰਚ ਚੁੱਕਾ ਹੈ। ਅਸੀਂ ਜਿੰਨੇ ਮਰਜ਼ੀ ਬਿੰਦੂਆਂ ਤੇ ਡਿਸਕਸ਼ਨ ਕਰ ਲਈਏ, ਪਰ ਰਿਸ਼ਵਤਖੋਰੀ, ਲੁੱਟ ਖੋਹ, ਤੁਹਾਡੀ ਔਰ ਅਰਥ ਵਿਵਸਥਾ ਔਰ ਜਿਹੜੀ ਸਾਡੀ ਯਾਤਾਯਾਤ ਦੀ ਜਿਹੜੀ ਤੁਸੀਂ ਸੜਕਾਂ ਦੇ ਹਾਲਾਤ ਦੇਖੋ, ਇਸ ਬਾਰਿਸ਼ਾਂ ਦੇ ਵਿੱਚ ਤਾਂ ਜਮਾਂ ਹੀ ਪੋਲ ਖੋਲ ਕੇ ਰੱਖ ਦਿੱਤੀ। ਕੋਈ ਸ਼ਹਿਰ ਨਹੀਂ ਬਚਿਆ ਜਿਸ 'ਚ 1.5-1.5 2-2 ਫੁੱਟ ਪਾਣੀ ਹੈ ਨਹੀਂ। ਲੋਕਾਂ ਦੇ ਘਰਾਂ 'ਚ ਵੜਿਆ, ਇੰਡਸਟਰੀ 'ਚ ਵੜਿਆ, ਹਰ ਪਾਸੇ ਵੜਿਆ। ਉਹ ਸ਼ਹਿਰ ਜਿਨ੍ਹਾਂ 'ਚ ਕਦੇ ਪਾਣੀ ਨਹੀਂ ਆਉਂਦਾ ਸੀ, ਉੱਥੇ ਵੀ ਪਾਣੀ ਵੜ ਗਿਆ, ਕਿਉਂਕਿ ਨਾ ਸਟੋਮ ਵਾਟਰ ਦੀ ਵਿਵਸਥਾ ਹੈ, ਨਾ ਇਹਨਾਂ ਕੋਲ ਤੁਹਾਡੇ ਪੋਲੂਸ਼ਨ ਵਾਸਤੇ ਜਾਂ ਇਨਵਾਇਰਮੈਂਟ ਵਾਸਤੇ ਇਹਨਾਂ ਦੇ STP ਲੱਗੇ ਹੋਏ ਨੇ, ਤਾਂ ਕਿ ਦੂਸ਼ਿਤ ਪਾਣੀ ਨੂੰ ਸਾਫ਼ ਕਰਕੇ ਨਦੀਆਂ ਨਾਲਿਆਂ ਛੋੜੇ ਜਾ। ਡਾਇਰੈਕਟ ਪਾਣੀ ਜਾ ਰਿਹਾ ਜੀ, ਨਦੀਆਂ ਵੀ ਦੂਸ਼ਿਤ ਹੈ। ਇਹੀ ਪਾਣੀ ਘੱਗਰ ਦਰਿਆ ਅੱਗੇ ਜਾ ਕੇ ਫਾਜ਼ਿਲਕਾ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਹਿਸਾਰ 'ਚ ਜਾ ਕੇ ਬਾੜ ਲਿਆ ਦਿੰਦਾ ਜੀ।
ਜੀ।
ਤੇ ਬਾੜ ਦੇ ਕਿਆਸ ਲਗਾਤਾਰ ਤੁਸੀਂ ਜੋ ਪਾਣੀ, ਬਰਸਾਤਾਂ, ਲੁੱਟ ਖੋਹ, ਬੇਰੋਜ਼ਗਾਰੀ, ਉਸ ਤੋਂ ਬਾਅਦ ਰਿਸ਼ਵਤਖੋਰੀ ਵੱਧਦੀ ਜਾ ਰਹੀ ਹੈ ਪੰਜਾਬ ਦੇ ਵਿੱਚ। ਜਿੰਨੇ ਮਰਜ਼ੀ ਇਹ ਕਾਨੂੰਨ ਬਣਾ ਰਹੇ ਨੇ, ਜਿਵੇਂ ਮਰਜ਼ੀ, ਸਿਰਫ ਲੋਕਾਂ ਨੂੰ ਪਰੇਸ਼ਾਨ ਕਰਨ ਕਰਕੇ।
ਸਰ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਵਾਲੀ ਸਰਕਾਰ 3.5 ਸਾਲਾਂ ਵਿੱਚ ਜੋ ਹੈ ਜ਼ੀਰੋ ਜੋ ਹੈ ਆਪਣਾ ਤਰੱਕੀ ਤੇ ਪਹੁੰਚੀ ਹੈ, ਬਿਲਕੁਲ ਜ਼ੀਰੋ।
ਤੁਸੀਂ ਜ਼ੀਰੋ ਨੰਬਰ ਦੇ ਰਹੇ ਹੋ, ਮੈਂ ਤਾਂ ਜ਼ੀਰੋ ਵੀ ਤੁਸੀਂ ਜ਼ੀਰੋ ਨੂੰ
ਮਾਈਨਸ, ਮਾਈਨਸ, ਮਾਈਨਸ।
ਮਾਈਨਸ ਵੱਲ ਚੱਲੋ ਤੇ ਠੀਕ ਹੈ, ਕਿਉਂਕਿ ਜ਼ੀਰੋ ਦੀ ਤਾਂ ਵੈਲਿਊ ਬਹੁਤ ਹੈ। ਇੱਕ ਦੇ ਅੱਗੇ ਲਗਾਓ ਤਾਂ 10 ਲੱਖ ਬਣ ਜਾਂਦੇ, 7 ਜ਼ੀਰੋਆਂ ਲਗਾਤੀਆਂ ਤੇ ਕਰੋੜ ਬਣ ਗਿਆ। ਠੀਕ ਹੈ ਨਾ ਜੀ? ਜ਼ੀਰੋ ਦੀ ਵੈਲਿਊ ਨਾ ਦਿਓ, ਇਹ ਜ਼ੀਰੋ ਤੋਂ ਵੀ ਥੱਲੇ ਨੇ। ਇਹ ਪੰਜਾਬ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਹਿਤਾ, ਹਰ ਬੰਦੇ ਦੇ ਸਿਰ ਤੇ ਰੋਜ਼ ਕਰਜ਼ਾ ਵੱਧਦਾ ਜਾ ਰਿਹਾ ਹੈ। ਅੱਜ ਪੰਜਾਬ ਜਿਹੜਾ ਖੁਸ਼ਹਾਲੀ ਦੀ ਤਰਫ ਨਹੀਂ, ਬਦਹਾਲੀ ਦੀ ਤਰਫ ਜਾ ਰਿਹਾ। ਇਹਨਾਂ ਨੂੰ ਚਿੰਤਾ ਹੋ ਰਹੀ ਹੈ, ਲੋਕ ਇਹਨਾਂ ਨੂੰ ਨਕਾਰ ਚੁੱਕੇ ਨੇ, ਇਹਨਾਂ ਨੂੰ ਵੜਨ ਨਹੀਂ ਦਿੰਦੇ ਪਿੰਡਾਂ ਦੇ ਵਿੱਚ, ਇਹਨਾਂ ਦਾ ਬੁਰਾ ਹਾਲ ਹੈ। ਜੋ ਮਰਜ਼ੀ ਕਹੀ ਜਾਣ, ਝੂਠੇ ਵਾਅਦੇ ਕਰੀ ਜਾਣ, ਅਖੀਰਲੇ 4 ਮਹੀਨੇ ਹਜ਼ਾਰ ਹਜ਼ਾਰ ਰੁਪਈਆ ਵੰਡ ਦੇਣਗੇ, ਪਰ ਦੁਨੀਆ ਮੂਰਖ ਨਹੀਂ ਰਹੀ। ਉਹ ਇੱਕ ਬਦਲਾਵ ਚਾਹੁੰਦੀ ਹੈ, ਉਹ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਇਹ ਪਰੇਸ਼ਾਨ ਹੈ।
ਸਰ, ਅੰਤ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਇਸ ਟਾਈਮ ਜੋ ਸਿਨੈਰੀਓ ਚੱਲ ਰਿਹਾ ਹੈ, ਤੁਸੀਂ ਜ਼ੀਰੋ ਨੰਬਰ ਵੀ ਨਹੀਂ ਦੇ ਰਹੇ, ਤਾਂ ਆਪਣੇ ਹਲਕਾ ਨਿਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਵੱਲੋਂ ਪੰਜਾਬ ਵਾਸੀਆਂ ਨੂੰ ਇੱਕੋ ਸੁਨੇਹਾ ਹੈ ਕਿ ਆਪਣੇ ਬੱਚਿਆਂ ਨੂੰ ਜਿੰਨਾ ਕੁਝ ਹੋ ਸਕੇ ਨਸ਼ਿਆਂ ਤੋਂ ਦੂਰ ਰੱਖੋ। ਨਸ਼ਿਆਂ ਤੋਂ ਡਰ ਕੇ, ਹੋਰ ਚੀਜ਼ਾਂ ਤੋਂ ਡਰ ਕੇ ਆਪਾਂ ਵਿਦੇਸ਼ਾਂ 'ਚ ਬੱਚਿਆਂ ਨੂੰ ਭੇਜ ਰਹੇ ਹਾਂ, ਉੱਥੇ ਵੀ ਉਹ ਬੱਚੇ ਸਾਡੇ ਸੇਫ ਨਹੀਂ ਨੇ। ਆਪਣੀ ਧਰਤੀ ਤੇ, ਆਪਣੀ ਭਾਰਤ ਮਾਤਾ ਤੇ, ਆਪਣੇ ਭਾਰਤ ਵਿੱਚ ਬੱਚਿਆਂ ਨੂੰ ਰੱਖੋ ਤੇ ਉਹ ਕਿਸੇ ਤਰ੍ਹਾਂ ਦੇ ਐਸੇ ਇਹੋ ਜਿਹੇ ਕੁਕ੍ਰਿਤ 'ਚ ਨਾ ਫਸ ਜਾਣ ਜਿਹਦੇ ਵਿੱਚ ਜੀਵਨ ਉਹਨਾਂ ਨੂੰ ਜੇਲ੍ਹ 'ਚ ਬਿਤਾਉਣਾ ਪਵੇ। ਔਰ ਤੁਸੀਂ ਸਾਰਾ ਕੁਝ ਦੇਖ ਲਿਆ, ਸਾਰੀਆਂ ਸਰਕਾਰਾਂ ਦੇਖ ਲਈਆਂ, ਸਾਰਿਆਂ ਦਾ ਸਵਾਦ ਦੇਖ ਲਿਆ, ਲੁੱਟ ਖੋਹ, ਭ੍ਰਿਸ਼ਟਾਚਾਰ, ਗੰਦਗੀ, ਖੱਡੇ, ਹਰ ਤਰ੍ਹਾਂ ਦਾ ਤੁਸੀਂ ਬਦਹਾਲ ਪੰਜਾਬ ਨੂੰ ਦੇਖ ਲਿਆ। ਤੇ ਤੁਸੀਂ ਹੁਣ ਸਮਾਂ ਐਸਾ ਹੈਗਾ, ਤੁਸੀਂ ਜਿਹੜਾ ਮਤਦਾਨ ਕਰਨਾ ਹੈ, ਆਪਣੀ ਬੁੱਧੀ ਦਾ ਦਾਨ ਕਰਨਾ ਹੈ, ਆਪਣੇ ਮਤ ਦਾ ਦਾਨ ਕਰਨਾ ਹੈ, ਉਹਨੂੰ ਆਪਣੇ ਵਿਵੇਕ ਨਾਲ ਦਾਨ ਕਰੋ ਵੀ ਕਿਹੜੀ ਪਾਰਟੀ ਠੀਕ ਹੈ, ਕਿਹੜੀ ਪਾਰਟੀ ਵਧੀਆ ਹੈ। ਇਹ ਹੀ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਪੂਰੇ ਭਾਰਤ ਵਰਸ਼ ਦੇ ਵਿੱਚ ਤੀਜੀ ਵਾਰ ਰਿਪੀਟ ਹੋਈ ਹੈ ਲਗਾਤਾਰ, ਔਰ ਉਹਦਾ ਗ੍ਰਾਫ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ ਉਹਨਾਂ ਦੇ ਕੰਮਾਂ ਕਰਕੇ, ਚਾਹੇ ਉਹ ਰੋਜ਼ ਹਿੰਦੁਸਤਾਨ 'ਚ ਬਣ ਰਹੀਆਂ ਸੜਕਾਂ ਦਾ ਮੱਕੜ ਜਾਲ ਹੈ, ਚਾਹੇ ਉਹ ਸਾਡੇ ਮੁੱਖ ਮੰਤਰੀ ਯੂਪੀ ਦੇ ਆਪਣੇ ਯੋਗੀ ਜੀ ਨੇ, ਚਾਹੇ ਸਾਡੇ CM Naib Saini ਜੀ ਆਪਣੇ ਹਰਿਆਣਾ ਦੇ ਨੇ, ਚਾਹੇ ਤੁਸੀਂ ਰਾਜਸਥਾਨ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਜਿਹੜਾ ਮਰਜ਼ੀ ਦੇਖ ਲਓ, ਜਿੰਨੇ ਜ਼ਿਲ੍ਹਿਆਂ 'ਚ ਵੀ ਸਾਡੀ ਸਰਕਾਰਾਂ ਨੇ, ਜਿੰਨੇ ਸੂਬਿਆਂ 'ਚ ਸਾਡੀਆਂ ਸਰਕਾਰਾਂ ਨੇ, ਉਹ ਡਬਲ ਇੰਜਨ ਸਰਕਾਰ ਜਿਹੜੀ ਸੈਂਟਰ ਦੀਆਂ ਸਕੀਮਾਂ ਖੁਸ਼ ਹੋ ਕਰਕੇ ਆਪਣੇ ਸੂਬੇ 'ਚ ਲਾਗੂ ਕਰਦੀਆਂ ਨੇ ਔਰ ਸਾਰਿਆਂ ਨੂੰ ਉਹਦਾ ਲਾਭ ਮਿਲਦਾ ਹੈ। ਇਸ ਕਰਕੇ ਆਪਣੇ ਮਤ ਦਾ ਦਾਨ, ਆਪਣੀ ਬੁੱਧੀ ਦਾ ਦਾਨ ਵਿਵੇਕ ਨਾਲ ਕਰੋ, ਸੋਚ ਸਮਝ ਕੇ ਕਰੋ, ਆਪਣੇ ਪੰਜਾਬ ਨੂੰ ਖੁਸ਼ਹਾਲ ਕਰੋ, ਮੁੜ ਸੋਨੇ ਦੀ ਚਿੜੀਆ ਬਣਾਓ। ਧੰਨਵਾਦ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you Khanna ਜੀ। ਇਹ ਸੀਗੇ ਸਾਡੇ ਨਾਲ ਪੰਜਾਬ ਭਾਜਪਾ ਦੇ ਸੂਬਾ ਸਕੱਤਰ ਤੇ ਹਲਕਾ ਡੇਰਾਬੱਸੀ ਦੇ ਇੰਚਾਰਜ ਸੰਜੀਵ ਖੰਨਾ, ਉਹਨਾਂ ਨੇ ਬੇਬਾਕ ਤਰੀਕੇ ਨਾਲ ਜੋ ਹੈ ਆਉਣ ਵਾਲੀ 2027 ਦੀ ਚੋਣਾਂ ਦੇ ਲਈ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਕਿ ਆਪਣਾ ਮਤਦਾਨ ਵਿਵੇਕ ਨਾਲ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਆਪਣੀ ਗਲਤੀ ਤੇ ਕੋਈ ਪਛਤਾਵਾ ਨਾ ਹੋਵੇ। ਜਤਿੰਦਰ ਲੱਕੀ, aone Punjabi, Zirakpur.
ਇਹ ਪੰਜਾਬ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਹਿਤਾ, ਹਰ ਬੰਦੇ ਦੇ ਸਿਰ ਤੇ ਰੋਜ਼ ਕਰਜ਼ਾ ਵੱਧਦਾ ਜਾ ਰਿਹਾ ਹੈ। ਅੱਜ ਪੰਜਾਬ ਜਿਹੜਾ ਖੁਸ਼ਹਾਲੀ ਦੀ ਤਰਫ ਨਹੀਂ, ਬਦਹਾਲੀ ਦੀ ਤਰਫ ਜਾ ਰਿਹਾ। ਸੂਬਾ ਸਰਕਾਰ ਨੇ ਇਹ ਨਿਸ਼ਚਿਤ ਕਰਨਾ ਹੈ ਕਿਹਦਾ ਕਾਰਡ ਬਣਾਉਣਾ, ਕਿਹਦਾ ਕਾਰਡ ਨਹੀਂ ਬਣਾਉਣਾ। ਸੈਂਟਰ ਸਰਕਾਰ ਦਾ ਕੰਮ ਨਹੀਂ ਹੈ ਕਾਰਡ ਬਣਾਉਣਾ। ਸੈਂਟਰ ਸਰਕਾਰ ਨੇ ਨਿਸ਼ਚਿਤ ਕਰਤਾ ਵੀ 5 ਲੱਖ ਰੁਪਏ ਦੀ ਆਮਦਨੀ ਤੱਕ ਦੇ ਬੰਦੇ ਨੂੰ ਤੁਸੀਂ ਰਾਸ਼ਨ ਫ੍ਰੀ ਦਿਓ। ਸੂਬਾ ਸਰਕਾਰ ਨੇ ਕਹਿਣਾ ਨਹੀਂ, ਅਸੀਂ ਤਾਂ 8 ਲੱਖ ਵਾਲੇ ਨੂੰ ਦੇਵਾਂਗੇ। ਪਹਿਲੇ ਬੇਵਕੂਫ ਆਪ ਸਰਕਾਰ ਪਹਿਲਾਂ ਹੀ ਬਹੁਤ ਬਣਾ ਚੁੱਕੀ ਹੈ, 1000 ਰੁਪਿਆ ਦੇਵਾਂਗੇ, ਫਾਰਮ ਭਰ ਲਏ, ਉਹਨਾਂ ਦੇ ਡਾਟੇ ਇਕੱਠੇ ਕਰ ਲਏ। ਤੁਸੀਂ ਦੇਖੋ, ਸਾਰੀ ਦਿੱਲੀ ਦੀ ਗੌਰਮੈਂਟ ਇੱਥੇ ਆ ਕੇ ਬੈਠੀ ਹੋਈ ਹੈ ਜੀ, ਚਾਹੇ ਉਹ ਕੇਜਰੀਵਾਲ ਜੀ ਨੇ, ਚਾਹੇ ਸਿਸੋਦੀਆ ਜੀ ਨੇ। ਜਦ ਦੀ ਰਾਜਪੁਰਾ ਰੈਲੀ ਹੋਈ ਹੈ, ਫਤਿਹ ਰੈਲੀ, ਉਹਦੇ ਵਿੱਚ 3 ਗੁਣਾ ਜ਼ਿਆਦਾ ਲੋਕ ਸੰਭਾਵਨਾ ਤੋਂ ਵੱਧ ਆਏ। ਉਹਨਾਂ ਨੂੰ ਦੇਖ ਕੇ ਬੁਖਲਾਹਟ ਹੋ ਗਈ। ਤੇ ਇਹਨਾਂ ਲੋਕਾਂ ਨੂੰ ਤਕਲੀਫ ਹੀ ਇਸੇ ਚੀਜ਼ ਦੀ ਹੈ ਕਿ BJP ਪਹਿਲੇ ਤਾਂ ਸ਼ਹਿਰਾਂ ਸੀਗੀ, ਹੁਣ ਪਿੰਡਾਂ 'ਚ ਵੀ ਵੜ ਗਈ।
Aone Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜ਼ੀਰਕਪੁਰ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਭਾਜਪਾ ਦੇ ਸੀਨੀਅਰ ਨੇਤਾ ਸੰਜੀਵ ਖੰਨਾ, ਜੋ ਕਿ ਡੇਰਾਬੱਸੀ ਹਲਕਾ ਇੰਚਾਰਜ ਨੇ ਤੇ ਨਾਲ ਨਾਲ ਪੰਜਾਬ ਭਾਜਪਾ ਦੇ ਸੂਬਾ ਸਕੱਤਰ ਵੀ ਨੇ ਤੇ ਬੇਬਾਕ ਬੋਲਣ ਲਈ ਉਹ ਹਮੇਸ਼ਾ ਹੀ ਜਾਣੇ ਜਾਂਦੇ ਨੇ। ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਜੋ ਪਿਛਲੇ ਦਿਨੀ ਭਾਜਪਾ ਵਿੱਚ ਹੋਇਆ ਤੇ ਜੋ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਨਾਲ ਕੀਤਾ, ਉਸ ਬਾਰੇ ਅਸੀਂ ਸਾਰੀ ਜਾਣਕਾਰੀ ਲਵਾਂਗੇ, ਜਿਹਦੇ ਵਿੱਚ ਵੋਟ ਜੋ ਆਪਣਾ ਰਾਸ਼ਨ ਕਾਰਡ ਜੋ ਹੈ ਉਹ ਕੱਟੇ ਗਏ ਤੇ ਉਸ ਦੇ ਬਾਅਦ ਕਈ ਨੇਤਾਵਾਂ ਨੂੰ ਜੋ ਹੈ ਡਿਟੇਨ ਕੀਤਾ ਗਿਆ। ਇਸ ਬਾਰੇ ਸਾਰੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਸ ਚੀਜ਼ ਨੂੰ ਉਹ ਇੱਕ ਸੂਬਾ ਸਕੱਤਰ ਤੇ ਹਲਕਾ ਇੰਚਾਰਜ ਹੋਣ ਦੇ ਨਾਤੇ ਕਿਸ ਤਰ੍ਹਾਂ ਦੇਖਦੇ ਨੇ। ਖੰਨਾ ਜੀ, ਸਭ ਤੋਂ ਪਹਿਲਾਂ ਤੁਹਾਡਾ aone Punjabi ਤੇ ਬਹੁਤ-ਬਹੁਤ ਸਵਾਗਤ ਹੈ ਸਰ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਤੇ ਸਰ, ਜਿਸ ਤਰ੍ਹਾਂ ਕਿ ਪਿਛਲੇ ਦਿਨ ਹੀ ਹੋਇਆ, ਆਪਾਂ ਗੱਲ ਕਰੀਏ ਰਾਸ਼ਨ ਕਾਰਡ ਕੱਟਣ ਦੀ, ਜੋ ਪੰਜਾਬ ਸਰਕਾਰ ਨੇ ਇੱਕ ਆਪਸ ਵਿੱਚ ਘਮਸਾਨ ਚੱਲ ਰਿਹਾ ਸੀਗਾ, ਉਸ ਚੀਜ਼ ਨੂੰ ਸਰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਲੱਕੀ ਜੀ, ਗੱਲ ਇਹ ਹੈ ਕਿ ਇੱਕ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਹੈ ਸੈਂਟਰ ਦਾ ਉਹਦੇ ਵਿੱਚ ਬਿਲਕੁਲ ਇਹ ਪ੍ਰਾਵਧਾਨ ਹੈ, ਬਿਲਕੁਲ ਕਲੀਅਰ ਕੱਟ, ਥੋਪੀ ਜਾਓ ਜਿਸ ਮਰਜ਼ੀ ਤੇ।
ਜੀ,
ਉਹਦੇ ਵਿੱਚ ਇਹ ਹੈ ਕਿ ਸੂਬਾ ਸਰਕਾਰ ਨੇ ਇਹ ਨਿਸ਼ਚਿਤ ਕਰਨਾ ਹੈ ਕਿ ਆਪਾਂ ਰਾਸ਼ਨ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਕਿਹਦਾ ਕਾਰਡ ਬਣਾਉਣਾ, ਕਿਹਦਾ ਕਾਰਡ ਨਹੀਂ ਬਣਾਉਣਾ। ਸੈਂਟਰ ਸਰਕਾਰ ਦਾ ਕੰਮ ਨਹੀਂ ਹੈ ਕਾਰਡ ਬਣਾਉਣਾ। ਸੈਂਟਰ ਸਰਕਾਰ ਨੇ।